ਸਾਡੀ ਅੱਜ ਦੀ ਕਹਾਣੀ ਹੈ ਬਾਂਝ। ਰੋਜ਼ ਦੀ ਤਰ੍ਹਾਂ ਅੱਜ ਦੀ ਸਵੇਰ ਵੀ ਸੱਸ ਦੀਆਂ ਗਾਲ੍ਹਾਂ ਅਤੇ ਤਾਅਨੇ-ਮਿਹਣਿਆਂ ਨਾਲ ਸ਼ੁਰੂ ਹੋਈ। ਸੀਮਾ ਨਿੱਤ ਦੇ ਝਗੜਿਆਂ ਤੋਂ ਤੰਗ ਆ ਗਈ ਸੀ, ਪਰ ਉਹ ਹੋਰ ਕਰ ਵੀ ਕੀ ਸਕਦੀ ਸੀ, ਉਸਨੂੰ ਸੁਣਨਾ ਪਿਆ। ਉਹ ਚੁੱਪਚਾਪ ਆਪਣੇ ਸਹੁਰੇ ਅਤੇ ਗੁਆਂਢੀਆਂ ਦੇ ਤਾਅਨੇ ਸੁਣਦੀ ਰਹਿੰਦੀ ਅਤੇ ਰੋਂਦੀ ਰਹਿੰਦੀ। ਸੀਮਾ ਦਾ ਵਿਆਹ 5 ਸਾਲ ਪਹਿਲਾਂ ਮੋਹਿਤ ਨਾਲ ਹੋਇਆ ਸੀ। ਇਨ੍ਹਾਂ 5 ਸਾਲਾਂ 'ਚ ਵਿਆਹ ਕਰਵਾਉਣ ਵਾਲੇ ਲੋਕ ਇੱਕ ਦੋ ਬੱਚਿਆਂ ਦੇ ਮਾਪੇ ਵੀ ਬਣ ਗਏ, ਪਰ ਸੀਮਾ ਹਜੇ ਮਾਂ ਨਹੀਂ ਬਣ ਸਕੀ। ਇਸ ਕਾਰਨ ਉਸ ਨੂੰ ਬਾਂਝ ਦਾ ਖਿਤਾਬ ਮਿਲਿਆ। ਰਸਤੇ ਵਿੱਚ ਲੰਘਣ ਵਾਲੀਆਂ ਔਰਤਾਂ ਸੀਮਾ ਨੂੰ ਕਈ ਤਰੀਕਿਆਂ ਨਾਲ ਤਾਅਨੇ ਮਾਰਦੀਆਂ ਸੀ ਅਤੇ ਉਸਨੂੰ ਬਾਂਝ ਕਹਿ ਕੇ ਛੇੜਦੀਆਂ ਸੀ। ਸੀਮਾ ਨੂੰ ਇਹ ਸਭ ਸੁਣ ਕੇ ਬਹੁਤ ਬੁਰਾ ਲੱਗਦਾ ਸੀ, ਪਰ ਲੋਕਾਂ ਦਾ ਕਿਹੜਾ ਮੂੰਹ ਬੰਦ ਕਰ ਸਕਦੇ ਹਾਂ, ਉਹ ਲੋਕ ਵੀ ਤਾਂ ਸਹੀ ਕਹਿੰਦੇ ਹਨ। ਸੀਮਾ ਸੋਚਦੀ ਸੀ, ਮੈਂ ਕੀ ਕਰਾਂ, ਮੈਂ ਆਪਣਾ ਇਲਾਜ ਕਰਵਾ ਰਹੀ ਹਾਂ। ਡਾਕਟਰ ਨੇ ਮੈਨੂੰ ਲਗਾਤਾਰ ਇਲਾਜ ਕਰਵਾਉਣ ਲਈ ਕਿਹਾ ਹੈ, ਜੋ ਮੈਂ ਕਰਾ ਰਹੀ ਹਾਂ। ਪਰ ਜੋ ਕੰਮ ਮੇਰੇ ਵੱਸ ਵਿੱਚ ਨਹੀਂ, ਉਹ ਮੈਂ ਕਿੱਦਾਂ ਕਰਾਂ? ਇੱਕ ਬੱਚਾ ਖੇਡਦਾ-ਖੇਡਦਾ ਸੀਮਾ ਦੇ ਘਰ ਆਇਆ। ਬੱਚੇ ਨੂੰ ਦੇਖ ਕੇ ਸੀਮਾ ਨੇ ਉਸਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ ਅਤੇ ਉਸਨੂੰ ਪਿਆਰ ਨਾਲ ਚੁੰਮਣ ਲੱਗੀ। ਜਦੋਂ ਸੱਸ ਨੇ ਸੀਮਾ ਨੂੰ ਕਿਸੇ ਹੋਰ ਦੇ ਬੱਚੇ ਨੂੰ ਚੁੰਮਦਿਆਂ ਦੇਖਿਆ ਤਾਂ ਉਹ ਹੈਰਾਨ ਰਹਿ ਗਈ। ਉਸਨੇ ਬੱਚੇ ਨੂੰ ਉਸਦੀ ਗੋਦੀ ਵਿੱਚੋਂ ਖੋਹ ਲਿਆ ਅਤੇ ਕਿਹਾ, "ਕਲਮੂਹੀ, ਬੱਚੇ ਨੂੰ ਜਨਮ ਦੇਣ ਦੀ ਸ਼ਕਤੀ ਤਾਂ ਨਹੀਂ ਹੈ ਤੇ ਦੂਜਿਆਂ ਦੇ ਬੱਚਿਆਂ ਨਾਲ ਆਪਣਾ ਮਨ ਬਹਿਲਾਉਂਦੀ ਰਹਿੰਦੀ ਏਂ ਤੂੰ। ਆਪਣੀ ਮਾੜੀ ਕਿਸਮਤ ਦਾ ਪਰਛਾਵਾਂ ਦੂਜੇ ਦੇ ਬੱਚੇ 'ਤੇ ਕਿਉਂ ਪਾਉਂਦੀ ਹੈਂ? ਤੂੰ ਤਾਂ ਉਸ ਬੰਜਰ ਜ਼ਮੀਨ ਵਰਗੀ ਹੈਂ, ਜਿੱਥੇ ਫਸਲਾਂ ਤਾਂ ਦੂਰ ਦੀ ਗੱਲ, ਘਾਹ ਤੱਕ ਵੀ ਨਹੀਂ ਉੱਗਣਾ ਪਸੰਦ ਕਰਦਾ।" ਜਦੋਂ ਸੀਮਾ ਤੋਂ ਆਪਣੀ ਸੱਸ ਦੀਆਂ ਗੱਲਾਂ ਨਾ ਸੁਣ ਹੋਈਆਂ ਤਾਂ ਉਹ ਆਪਣੇ ਕਮਰੇ ਵਿੱਚ ਜਾ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਕੇ ਰੋਣ ਲੱਗ ਪਈ। ਰਾਤ ਨੂੰ ਮੋਹਿਤ ਆਇਆ ਤਾਂ ਸੀਮਾ ਨੇ ਰੋਂਦੇ ਹੋਏ ਉਸਨੂੰ ਸਾਰੀ ਗੱਲ ਦੱਸੀ ਅਤੇ ਕਿਹਾ, "ਮੈਂ ਬਹੁਤ ਬਦਕਿਸਮਤ ਹਾਂ, ਇਸ ਦੇ ਨਾਲ ਹੀ ਮੇਰੇ 'ਤੇ ਬਾਂਝ ਹੋਣ ਦਾ ਦਾਗ ਵੀ ਲੱਗ ਗਿਆ ਹੈ।" ਸੀਮਾ ਦੀਆਂ ਗੱਲਾਂ ਸੁਣ ਕੇ ਮੋਹਿਤ ਨੇ ਕਿਹਾ, "ਮਾਂ ਦੀਆਂ ਗੱਲਾਂ ਦਾ ਕੋਈ ਇਤਰਾਜ਼ ਨਾ ਕਰੋ, ਮਾਂ ਨੂੰ ਅਜਿਹਾ ਨਹੀਂ ਕਹਿਣਾ ਚਾਹੀਦਾ। ਪਰ ਹਰ ਮਾਂ-ਬਾਪ ਦੀ ਇੱਛਾ ਹੁੰਦੀ ਹੈ ਕਿ ਜੋ ਉਹਨਾਂ ਦੇ ਪਰਿਵਾਰ ਨੂੰ ਅੱਗੇ ਲੈ ਕੇ ਜਾਵੇ, ਉਹ ਉਹਨਾਂ ਦੇ ਜਿਉਂਦੇ ਜੀ ਆਵੇ। ਉਹਨਾਂ ਦੀ ਇਹ ਇੱਛਾ ਪੂਰੀ ਨਾ ਹੁੰਦੀ ਦੇਖ ਕੇ ਮਾਂ ਤੁਹਾਨੂੰ ਅਜਿਹੀਆਂ ਗੱਲਾਂ ਬੋਲਦੀ ਹੈ। ਚਿੰਤਾ ਨਾ ਕਰੋ, ਤੁਹਾਡਾ ਇਲਾਜ ਚੱਲ ਰਿਹਾ ਹੈ, ਤੁਸੀਂ ਜ਼ਰੂਰ ਮਾਂ ਬਣੋਗੇ।" ਸੀਮਾ ਨੇ ਕਿਹਾ, "ਮੇਰੀ ਇੱਕ ਦੋਸਤ ਸੀ, ਉਹ ਕਾਫ਼ੀ ਸਮੇਂ ਬਾਅਦ ਮਾਂ ਬਣੀ। ਮਾਂ ਬਣਨ 'ਚ ਦੇਰੀ ਨੂੰ ਦੇਖਦੇ ਹੋਏ ਜਦੋਂ ਉਸ ਨੇ ਆਪਣਾ ਇਲਾਜ ਕਰਵਾਇਆ ਤਾਂ ਜਾਂਚ ਦੌਰਾਨ ਉਸ 'ਚ ਕੋਈ ਕਮੀ ਨਹੀਂ ਪਾਈ ਗਈ। ਕਮੀ ਉਸਦੇ ਪਤੀ ਵਿੱਚ ਸੀ। ਜਦੋਂ ਉਸਦੇ ਪਤੀ ਨੇ ਉਸ ਦਾ ਇਲਾਜ ਕਰਵਾਇਆ ਤਾਂ ਹੀ ਉਹ ਮਾਂ ਬਣ ਸਕੀ। ਸ਼ਾਇਦ ਉਸ ਵਾਂਗ ਤੁਹਾਡੇ ਵਿੱਚ ਵੀ ਕੁਝ ਕਮੀਆਂ ਹੋਣ, ਇਸ ਲਈ ਮੈਂ ਚਾਹੁੰਦੀ ਹਾਂ ਕਿ ਤੁਸੀਂ ਇੱਕ ਵਾਰ ਆਪਣਾ ਇਲਾਜ ਕਰਵਾ ਲਵੋ। ਸੀਮਾ ਦੀ ਗੱਲ ਸੁਣ ਕੇ ਮੋਹਿਤ ਗੁੱਸੇ ਵਿੱਚ ਆ ਗਿਆ, "ਮੇਰੇ 'ਚ ਕੀ ਕਮੀ ਹੋ ਸਕਦੀ ਹੈ? ਮੈਂ ਬਿਲਕੁਲ ਠੀਕ ਹਾਂ। ਮੇਰੇ ਵਿੱਚ ਕੋਈ ਕਮੀ ਨਹੀਂ ਹੈ। ਮੇਰੇ ਬਾਰੇ ਚਿੰਤਾ ਕਰਨਾ ਬੰਦ ਕਰੋ। ਤੁਸੀਂ ਆਪਣਾ ਇਲਾਜ ਕਰਵਾ ਲਵੋ। ਮੈਂ ਮੰਨਦੀ ਹਾਂ ਕਿ ਤੁਹਾਡੇ ਵਿੱਚ ਕੋਈ ਵੀ ਕਮੀ ਨਹੀਂ ਹੈ।" ਪਰ ਸ਼ਾਂਤੀ ਲਈ ਸੀਮਾ ਨੇ ਸਲਾਹ ਦੇਣ ਦੇ ਇਰਾਦੇ ਨਾਲ ਇਹ ਕਿਹਾ। ਪਰ ਮੋਹਿਤ ਨੇ ਅੱਧ ਵਿਚਕਾਰ ਹੀ ਉਸਦੀ ਗੱਲ ਕੱਟ ਦਿੱਤੀ। "ਨਹੀਂ ਸੀਮਾ, ਸ਼ਾਂਤੀ ਵਗੈਰਾ ਲਈ ਕੁਝ ਨਹੀਂ। ਮੇਰੇ ਵਿੱਚ ਕੋਈ ਕਮੀ ਨਹੀਂ ਹੈ।" ਮੋਹਿਤ ਨੇ ਉਸਨੂੰ ਝਿੜਕਿਆ। ਆਪਣੇ ਪਤੀ ਦੇ ਗੁੱਸੇ ਭਰੇ ਮੂਡ ਨੂੰ ਦੇਖ ਕੇ ਸੀਮਾ ਨੇ ਚੁੱਪ ਰਹਿਣਾ ਹੀ ਉਚਿਤ ਸਮਝਿਆ। ਉਸ ਦਾ ਇਲਾਜ ਸ਼ਹਿਰ ਦੇ ਵਧੀਆ ਡਾਕਟਰ ਨੇ ਕੀਤਾ, ਫਿਰ ਵੀ ਉਸ ਦੀ ਕੁੱਖ ਖਾਲੀ ਰਹੀ। ਡਾਕਟਰ ਨੇ ਜਾਂਚ ਦੌਰਾਨ ਉਸ ਵਿੱਚ ਕੋਈ ਕਮੀ ਨਹੀਂ ਪਾਈ। "ਦੇਖੋ ਸੀਮਾ, ਰਿਪੋਰਟ ਦੇਖ ਕੇ ਮੈਨੂੰ ਤੁਹਾਡੇ ਵਿੱਚ ਕੋਈ ਕਮੀ ਨਜ਼ਰ ਨਹੀਂ ਆਉਂਦੀ। ਸ਼ਾਇਦ ਤੁਹਾਡੇ ਪਤੀ ਵਿੱਚ ਕੋਈ ਕਮੀ ਹੋਵੇਗੀ। ਤੁਸੀਂ ਉਸਨੂੰ ਇੱਕ ਵਾਰ ਇਲਾਜ ਕਰਵਾਉਣ ਦੀ ਸਲਾਹ ਦਿੰਦੇ ਰਹੋ।" ਡਾਕਟਰ ਨੇ ਉਸਨੂੰ ਸਮਝਾਇਆ। ਹੁਣ ਸੀਮਾ ਨੂੰ ਪੂਰਾ ਯਕੀਨ ਸੀ ਕਿ ਉਸ ਵਿੱਚ ਕੋਈ ਨੁਕਸ ਨਹੀਂ ਹੈ। ਮਾਂ ਬਣਨ ਦੀ ਕਮੀ ਤਾਂ ਪਤੀ ਵਿੱਚ ਹੀ ਹੈ। ਪਰ ਉਸਨੂੰ ਕੌਣ ਸਮਝਾਵੇ? ਉਹ ਮੋਹਿਤ ਦੇ ਗੁੱਸੇ ਤੋਂ ਡਰਦੀ ਸੀ। ਇੱਕ ਦਿਨ ਕਿਸੇ ਨੇ ਸੀਮਾ ਨੂੰ ਦੱਸਿਆ ਕਿ ਨੇੜੇ ਦੇ ਪਿੰਡ ਦੇ ਮੰਦਰ ਵਿੱਚ ਇੱਕ ਬਾਬਾ ਰਹਿੰਦਾ, ਜਿਸ ਦੇ ਆਸ਼ੀਰਵਾਦ ਨਾਲ ਸਭ ਦੇ ਦੁੱਖ ਦੂਰ ਹੋ ਜਾਂਦੇ ਹਨ। ਸੱਸ ਨੇ ਇਹ ਗੱਲ ਆਪਣੇ ਬੇਟੇ ਮੋਹਿਤ ਨੂੰ ਦੱਸੀ ਅਤੇ ਸੀਮਾ ਨੂੰ ਬਾਬੇ ਕੋਲ ਭੇਜਣ ਲਈ ਕਿਹਾ। ਰਾਤ ਨੂੰ ਮੋਹਿਤ ਨੇ ਸੀਮਾ ਨੂੰ ਕਿਹਾ, "ਕੱਲ੍ਹ ਤੂੰ ਮੰਦਰ ਜਾਣਾ।" "ਠੀਕ ਹੈ, ਮੈਂ ਜਾਵਾਂਗੀ, ਪਰ ਮੈਂ ਡਾਕਟਰ ਕੋਲ ਗਈ ਸੀ, ਡਾਕਟਰ ਨੇ ਮੇਰੇ ਵਿੱਚ ਕੋਈ ਕਮੀ ਨਹੀਂ ਪਾਈ। ਇਸ ਲਈ ਮੈਂ ਚਾਹੁੰਦੀ ਹਾਂ ਕਿ ਤੁਸੀਂ ਇੱਕ ਵਾਰੀ।" ਸੀਮਾ ਡਰਦੇ-ਡਰਦੇ ਕਹਿ ਰਹੀ ਸੀ, ਪਰ ਮੋਹਿਤ ਨੇ ਉਸਨੂੰ ਅਣਸੁਣਿਆ ਕਰ ਦਿੱਤਾ। "ਸੀਮਾ ਚਲੀ ਜਾਵੇਗੀ। ਤੁਸੀਂ ਕੱਲ੍ਹ ਮੰਦਿਰ ਜਾ ਕੇ ਬਾਬੇ ਦੇ ਦਰਸ਼ਨ ਕਰੋ।" ਇਹ ਕਹਿ ਕੇ ਮੋਹਿਤ ਸੌਂ ਗਿਆ। ਸੀਮਾ ਨੇ ਵੀ ਆਪਣੇ ਮੱਥੇ 'ਤੇ ਬਾਂਝਪਨ ਦਾ ਦਾਗ ਹਟਾਉਣ ਲਈ ਬਾਬੇ ਕੋਲ ਜਾ ਕੇ ਉਨ੍ਹਾਂ ਤੋਂ ਆਸ਼ੀਰਵਾਦ ਲੈਣ ਬਾਰੇ ਸੋਚਿਆ। ਅਗਲੇ ਦਿਨ ਸਵੇਰੇ ਇਸ਼ਨਾਨ ਕਰਕੇ ਉਹ ਬਾਬੇ ਕੋਲ ਗਈ। ਮੰਦਰ 'ਚ ਭੀੜ ਦੇਖ ਕੇ ਉਸ ਨੂੰ ਯਕੀਨ ਹੋ ਗਿਆ ਕਿ ਉਹ ਬਾਬੇ ਦਾ ਆਸ਼ੀਰਵਾਦ ਲੈ ਕੇ ਮਾਂ ਬਣ ਸਕਦੀ ਹੈ। ਸੀਮਾ ਨੇ ਬਾਬੇ ਦੇ ਪੈਰੀਂ ਪੈ ਕੇ ਕਿਹਾ, "ਬਾਬਾ ਜੀ, ਮੇਰਾ ਦੁੱਖ ਦੂਰ ਕਰੋ। ਮੈਂ 5 ਸਾਲਾਂ ਤੋਂ ਬੱਚੇ ਦਾ ਚਿਹਰਾ ਦੇਖਣ ਲਈ ਤਰਸ ਰਹੀ ਹਾਂ।
ਉੱਠੋ ਬੇਟੀ, ਨਿਰਾਸ਼ ਨਾ ਹੋਵੋ, ਤੁਹਾਨੂੰ ਬੱਚੇ ਦੀ ਖੁਸ਼ੀ ਜ਼ਰੂਰ ਮਿਲੇਗੀ। ਪਰ ਇਸ ਦੇ ਲਈ ਤੁਹਾਨੂੰ ਮਾਹਵਾਰੀ ਤੋਂ ਬਾਅਦ 4 ਦਿਨ ਇੱਥੇ ਰਹਿ ਕੇ ਲਗਾਤਾਰ ਪੂਜਾ ਕਰਨੀ ਪਵੇਗੀ। ਠੀਕ ਹੈ ਬਾਬਾ ਜੀ, ਮੈਂ ਜ਼ਰੂਰ ਆਵਾਂਗੀ। ਸੀਮਾ ਖੁਸ਼ੀ ਨਾਲ ਘਰ ਨੂੰ ਚਲੀ ਗਈ। ਘਰ ਆ ਕੇ ਉਸਨੇ ਆਪਣੇ ਪਤੀ ਨੂੰ ਸਾਰੀ ਗੱਲ ਦੱਸੀ। ਮੈਂ ਕਹਿੰਦਾ ਸੀ ਕਿ ਜੋ ਦਵਾਈ ਨਹੀਂ ਕਰ ਸਕਦੀ, ਉਹ ਕਈ ਵਾਰ ਪ੍ਰਾਰਥਨਾ ਨਾਲ ਹੋ ਜਾਂਦਾ ਹੈ। ਬਾਬੇ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਤੁਸੀਂ ਜ਼ਰੂਰ ਮਾਂ ਬਣੋਗੇ, ਮੈਨੂੰ ਯਕੀਨ ਹੈ। ਤੁਸੀਂ ਸਹੀ ਸਮੇਂ ਬਾਬੇ ਕੋਲ ਜਾਓ। ਮੋਹਿਤ ਨੇ ਖੁਸ਼ੀ ਨਾਲ ਕਿਹਾ। ਸੀਮਾ ਹੁਣ ਬੇਸਬਰੀ ਨਾਲ ਮਾਹਵਾਰੀ ਦੀ ਉਡੀਕ ਕਰਨ ਲੱਗੀ। ਕੁਝ ਦਿਨਾਂ ਬਾਅਦ ਉਸ ਨੂੰ ਮਾਹਵਾਰੀ ਆਈ। ਮਾਹਵਾਰੀ ਪੂਰੀ ਹੋਣ ਤੋਂ ਬਾਅਦ ਸੀਮਾ ਫਿਰ ਬਾਬੇ ਕੋਲ ਚਲੀ ਗਈ। ਉਸ ਨੂੰ ਦੇਖ ਕੇ ਬਾਬਾ ਬੋਲਿਆ, ਬੇਟੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਤੁਹਾਨੂੰ ਇੱਥੇ ਰਹਿ ਕੇ ਲਗਾਤਾਰ 4 ਦਿਨ ਪੂਜਾ ਕਰਨੀ ਪਵੇਗੀ, ਤਾਂ ਹੀ ਤੂੰ ਮਾਂ ਬਣ ਸਕੇਂਗੀ। ਹਾਂ ਬਾਬਾ ਜੀ, ਮੈਂ ਰਹਿਣ ਲਈ ਤਿਆਰ ਹਾਂ। ਸੀਮਾ ਨੇ ਕਿਹਾ। ਠੀਕ ਹੈ, ਤੁਸੀਂ ਹੁਣ ਅੰਦਰ ਜਾਓ। ਮੈਂ ਰਾਤ ਤੋਂ ਤੁਹਾਡੀ ਪੂਜਾ ਸ਼ੁਰੂ ਕਰਾ ਦੇਵਾਂਗਾ। ਬਾਬਾ ਆਪਣੀ ਚਾਲ ਦੀ ਸਫਲਤਾ ਨੂੰ ਵੇਖ ਕੇ ਖੁਸ਼ ਹੋ ਕੇ ਬੋਲਿਆ। ਰਾਤ ਨੂੰ ਬਾਬੇ ਨੇ ਸੀਮਾ ਨੂੰ ਕਿਹਾ, ਬੇਟੀ, ਇਸ ਪੂਜਾ ਦੌਰਾਨ ਕੋਈ ਵੀ ਦੇਵਤਾ ਪ੍ਰਸੰਨ ਹੋ ਕੇ ਤੁਹਾਨੂੰ ਬੱਚਾ ਦੇ ਸਕਦਾ ਹੈ। ਇਸ ਦੇ ਲਈ ਤੁਹਾਨੂੰ ਸਭ ਕੁਝ ਚੁੱਪਚਾਪ ਝੱਲਣਾ ਪਵੇਗਾ। ਹਾਂ ਬਾਬਾ ਜੀ, ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ, ਬਸ ਮੈਂ ਇੱਕ ਬੱਚਾ ਪੈਦਾ ਕਰਨਾ ਚਾਹੁੰਦੀ ਹਾਂ। ਸੀਮਾ ਨੂੰ ਇਹ ਕਹਿਣ ਤੋਂ ਬਾਅਦ ਬਾਬਾ ਉਸ ਨੂੰ ਇੱਕ ਚੁਬਾਰੇ ਵਿੱਚ ਲੈ ਗਿਆ, ਜਿੱਥੇ ਇੱਕ ਹਵਨ ਕੁੰਡ ਬਣਾਇਆ ਗਿਆ। ਉਸ ਵਿੱਚ ਅੱਗ ਬਲ ਰਹੀ ਸੀ। ਬਾਬੇ ਨੇ ਉਸ ਨੂੰ ਉੱਥੇ ਬਿਠਾਇਆ ਅਤੇ ਉਹ ਵੀ ਬੈਠ ਕੇ ਜਾਪ ਕਰਨ ਤੋਂ ਬਾਅਦ ਬਾਬਾ ਬੋਲੇ, ਸੀਮਾ, ਦੇਵਤੇ ਮੇਰੇ ਅੰਦਰ ਸਮਾ ਗਏ ਹਨ। ਉਹ ਤੁਹਾਨੂੰ ਬੱਚਾ ਹੋਣ ਦੀ ਖੁਸ਼ੀ ਦੇਣਾ ਚਾਹੁੰਦੇ ਹੈ। ਇਸ ਲਈ ਤੁਸੀਂ ਚੁੱਪਚਾਪ ਆਪਣੇ ਸਾਰੇ ਕੱਪੜੇ ਉਤਾਰ ਕੇ ਮੇਰੇ ਕੋਲ ਬੱਚਾ ਪੈਦਾ ਕਰਨ ਲਈ ਆ ਜਾਓ। ਉਹ ਤੁਹਾਨੂੰ ਅਸੀਸ ਦੇਣਾ ਚਾਹੁੰਦੇ ਹਨ। ਸੀਮਾ ਨੇ ਸੋਚਿਆ ਕਿ ਬਾਬੇ ਵਿੱਚ ਭਗਵਾਨ ਲੀਨ ਹੋ ਗਏ ਹਨ ਅਤੇ ਭਗਵਾਨ ਜੋ ਵੀ ਕਰਦੇ ਹੈ, ਉਹ ਗਲਤ ਨਹੀਂ ਕਰਦੇ। ਇਸ ਲਈ ਉਸਨੇ ਆਪਣੇ ਸਰੀਰ ਤੋਂ ਸਾਰੇ ਕੱਪੜੇ ਉਤਾਰ ਦਿੱਤੇ। ਬਾਬਾ ਉਸ ਦੇ ਅੰਗਾਂ ਨਾਲ ਖੇਡਣਾ ਸ਼ੁਰੂ ਕਰ ਦਿੱਤਾ ਅਤੇ ਆਸ਼ੀਰਵਾਦ ਦੇਣ ਦੇ ਨਾਂ 'ਤੇ ਉਸ ਦੀ ਇੱਜ਼ਤ ਦੇ ਨਾਲ ਖੇਡਣ ਲੱਗ ਪਿਆ। ਲਗਾਤਾਰ 4 ਦਿਨ ਤੱਕ ਬਾਬੇ ਨੇ ਇਸ ਪੂਜਾ ਦੇ ਬਹਾਨੇ ਸੀਮਾ ਨਾਲ ਸਰੀਰਕ ਸੰਬੰਧ ਬਣਾਏ। ਪੰਜਵੇਂ ਦਿਨ ਬਾਬਾ ਬੋਲਿਆ, ਸੀਮਾ ਬੇਟੀ, ਸਾਡੀ ਅਰਦਾਸ ਪ੍ਰਵਾਨ ਹੋਈ ਹੈ। ਪੂਜਾ ਵੀ ਪੂਰੀ ਹੋ ਗਈ। ਹੁਣ ਤੁਸੀਂ ਜ਼ਰੂਰ ਮਾਂ ਬਣੋਗੇ। ਤੁਸੀਂ ਘਰ ਜਾ ਸਕਦੇ ਹੋ। ਬਾਬੇ ਦਾ ਆਸ਼ੀਰਵਾਦ ਲੈ ਕੇ ਖੁਸ਼ੀ-ਖੁਸ਼ੀ ਘਰ ਪਰਤ ਆਈ। 9 ਮਹੀਨਿਆਂ ਬਾਅਦ ਸੀਮਾ ਮਾਂ ਬਣੀ। ਉਸ ਨੂੰ ਬਾਬੇ ਨੇ ਆਸ਼ੀਰਵਾਦ ਦਿੱਤਾ। ਉਸ ਦੇ ਮੱਥੇ ਤੋਂ ਬਾਂਝਪਨ ਦਾ ਦਾਗ ਮਿਟ ਗਿਆ ਸੀ। ਘਰ ਦੇ ਸਾਰੇ ਲੋਕ ਬਹੁਤ ਖੁਸ਼ ਸਨ। ਮੋਹਿਤ ਨੂੰ ਹੁਣ ਪੂਰਾ ਯਕੀਨ ਹੋ ਗਿਆ ਸੀ ਕਿ ਉਹ ਵੀ ਪਿਤਾ ਬਣਨ ਦੀ ਤਾਕਤ ਰੱਖਦਾ ਹੈ, ਪਰ ਸੱਚਾਈ ਤੋਂ ਹਰ ਕੋਈ ਅਣਜਾਣ ਸੀ। ਧੰਨਵਾਦ ਜੀ।